ਸਤਿ ਸ਼੍ਰੀ ਅਕਾਲ ਦੋਸਤੋ, ਗਗਨ ਦਾ Deserving India ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਇੰਪੋਰਟੈਂਟ ਕਰੰਟ ਅਫੇਅਰ ਅਪਡੇਟ ਕੇ ਬਾਰੇ। ਇਹ ਰਵਨੀਤ ਸਿੰਘ ਜੀ ਬਿੱਟੂ ਨੇ, ਠੀਕ ਹੈ, ਇਹਨਾਂ ਬਾਰੇ ਮਤਲਬ ਜ਼ਾਹਿਰ ਜੀ ਗੱਲ ਹੈ, ਕੇਂਦਰੀ ਮੰਤਰੀ ਨੇ, ਪੰਜਾਬ ਤੋਂ ਇੱਕੋ ਇੱਕ ਕੈਬਨਿਟ ਦੇ ਵਿੱਚ ਇਸ ਵਕਤ ਮੰਤਰੀ ਨੇ, ਤਾਂ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਤਾਂ ਹੈ ਨਹੀਂਗੇ, ਹੈ ਨਾ? ਲੁਧਿਆਣੇ ਸੀਟ ਤੋਂ ਖੜਦੇ ਹੁੰਦੇ ਨੇਗੇ। ਹੁਣ ਰਾਜ ਸਭਾ ਜਾਣਗੇ ਕੇਂਦਰੀ ਮੰਤਰੀ ਰਵਨੀਤ ਬਿੱਟੂ, ਭਾਜਪਾ ਨੇ ਰਾਜਸਥਾਨ ਤੋਂ ਐਲਾਨਿਆ ਉਮੀਦਵਾਰ। ਦੇਖੋ, ਇੱਥੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਲਾਈਨ ਕਿਹੜੀ ਹੈ? ਕੇਂਦਰੀ ਮੰਤਰੀ ਨੇ, ਹਜੇ ਰਾਜ ਸਭਾ ਜਾਣਾ ਬਾਕੀ ਹੈ, ਮਤਲਬ ਕਿ ਉਹ ਲੋਕ ਸਭਾ ਜਾਂ ਰਾਜ ਸਭਾ ਦੇ ਮੈਂਬਰ ਹਜੇ ਹੈ ਨਹੀਂ, ਪਰ ਉਹ ਮੰਤਰੀ ਪਹਿਲਾਂ ਬਣਾਤੇ। ਹਾਂ, ਆਪਣਾ ਦੇਖੋ, ਨਿਊਜ਼ ਨੂੰ ਚੱਕਣ ਦਾ ਪਰਪਸ ਕੀ ਹੈ, ਇਹ ਸਮਝਣਾ ਵੀ ਕਿਸੇ ਪਰਸਨ ਨੂੰ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, any individual of the country, any citizen of the country who is eligible to become the Lok Sabha member, ਠੀਕ ਹੈ, ਜਿਹਨੂੰ ਲੋਕ ਸਭਾ ਮੈਂਬਰ ਬਣਾਇਆ ਜਾ ਸਕਦਾ ਹੈ, ਉਹ ਸੀਐਮ, ਸੌਰੀ, ਸੀਐਮ ਨਹੀਂ, ਸੀਐਮ ਕਹਤਾ ਮੈंने, ਚਾਹੇ ਪ੍ਰਧਾਨ ਮੰਤਰੀ ਲਾਉਣਾ ਹੋਵੇ, ਕੈਬਨਿਟ ਦਾ ਮਿਨਿਸਟਰ ਬਣਾਉਣਾ ਹੋਵੇ, ਉਹਨੂੰ ਬਣਾਇਆ ਜਾ ਸਕਦਾ ਹੈ। ਲੋਕ ਸਭਾ ਦਾ ਮੈਂਬਰ ਜਾਂ ਰਾਜ ਸਭਾ ਦਾ ਮੈਂਬਰ ਉਹ ਬਾਅਦ 'ਚ ਵੀ ਬਣ ਸਕਦਾ। 6 ਮਹੀਨੇ ਦਾ ਸਮੇਂ ਅੰਤਰਾਲ ਹੁੰਦਾ। ਮੰਨ ਲਓ ਅੱਜ ਮੈਨੂੰ ਕੇਂਦਰੀ ਮੰਤਰੀ ਬਣਾਤਾ ਜੀ, ਠੀਕ ਹੈ, ਚਲੋ ਚੰਗੀ ਗੱਲ ਹੈ ਜੇ ਬਣਾ ਦੇਣ, ਪਰ ਜੇ ਅੱਜ ਬਣਾਤਾ ਤਾਂ ਕੀ ਮੇਰਾ ਜ਼ਰੂਰੀ ਹੈ ਮੈਂ ਲੋਕ ਸਭਾ ਜਾਂ ਰਾਜ ਸਭਾ ਦਾ ਮੈਂਬਰ ਹੋਣਾ ਚਾਹੀਦਾ ਪਹਿਲਾਂ? ਨਹੀਂ, ਪਹਿਲਾਂ ਮੰਤਰੀ ਬਣਾ ਲਓ, ਬਾਅਦ ਚ ਲੋਕ ਸਭਾ ਦਾ ਇਲੈਕਸ਼ਨ ਜਿੱਤ ਕੇ ਚਾਹੇ ਆ ਜੇ, ਚਾਹੇ ਰਾਜ ਸਭਾ ਚੋਂ ਆ ਜੇ। ਹੁਣ ਜਿਵੇਂ ਰਵਨੀਤ ਬਿੱਟੂ ਜੀ ਨੇ ਲੁਧਿਆਣੇ ਤੋਂ ਹਾਰ ਗਏ ਸੀਗੇ ਤੇ ਇੱਥੋਂ ਵੜਿੰਗ ਸਾਹਿਬ ਜਿੱਤ ਗਏ ਲੋਕ ਸਭਾ, ਤਾਂ ਹੁਣ ਉਹਨਾਂ ਨੂੰ ਰਾਜਸਥਾਨ ਦੀ ਰਾਜ ਸਭਾ ਸੀਟ ਤੋਂ ਐਂਟਰ ਕਰਵਾ ਦੇਣਗੇ ਪਾਰਲੀਮੈਂਟ ਦੇ ਵਿੱਚ, ਕਿਉਂਕਿ ਉਹ ਐਮਪੀ ਨੇ, ਇਸ ਲਈ ਕੇਂਦਰੀ ਮੰਤਰੀ ਤਾਂ ਹੋ ਹੀ ਸਕਦੇ ਨੇ, ਰਾਈਟ? ਅੱਛਾ, ਇਹ ਕੋਈ ਐ ਨਹੀਂ ਹੈ ਵੀ ਪਹਿਲੀ ਵਾਰ ਹੋਣ ਜਾ ਰਿਹਾ ਹੈ। ਜੇ ਤੁਹਾਨੂੰ ਪਤਾ ਹੋਵੇ ਤਾਂ ਪਹਿਲਾਂ ਆਪਣੇ ਜੋ ਪ੍ਰਧਾਨ ਮੰਤਰੀ ਤੱਕ ਰਹੇ ਨੇ ਆਪਣਾ ਮਨਮੋਹਨ ਸਿੰਘ ਜੀ, ਠੀਕ ਹੈ, ਸਰਦਾਰ ਮਨਮੋਹਨ ਸਿੰਘ, ਉਹ ਪਹਿਲਾਂ ਰਾਜ ਸਭਾ ਦੇ ਮੈਂਬਰ ਸੀ, ਰਾਜ ਸਭਾ ਤੋਂ ਹੀ ਉਹ ਪੀਐਮ ਬਣੇ ਤੇ ਕਾਉਂਸਲ ਆਫ ਮਿਨਿਸਟਰ the part ਬਣੇ, ਠੀਕ ਹੈ। ਲੋਕ ਸਭਾ ਦੇ ਇਲੈਕਸ਼ਨ ਉਹ ਵੀ ਹਾਰ ਗਏ ਸੀ। ਅੱਗੇ ਦੇਖੋ, ਪਾਰਟੀ ਨੇ ਪੰਜਾਬ ਭਾਜਪਾ ਆਗੂ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਰਾਜ ਸਭਾ ਭੇਜਣ ਦਾ ਫੈਸਲਾ ਕੀਤਾ ਹੈ। ਰਾਜ ਸਭਾ ਲਈ ਉਹ ਰਾਜਸਥਾਨ ਦੀ ਸੀਟ ਤੋਂ ਐਂਟਰ ਕਰਨਗੇ। ਕਿੱਥੇ ਐਂਟਰ ਕਰਨਗੇ? ਰਾਜ ਸਭਾ ਦੇ ਵਿੱਚ। ਰਾਜ ਸਭਾ ਚੋਣਾਂ ਲਈ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਮਿਤੀ 21 ਅਗਸਤ ਹੈ, ਇਹ ਵੀ ਯਾਦ ਰੱਖ ਲੈਣਾ। 21 ਅਗਸਤ ਹੈ, ਇਸੇ ਲਈ 21 ਅਗਸਤ ਨੂੰ ਮੈਂ ਵੀਡੀਓ ਬਣਾ ਰਿਹਾ, ਠੀਕ ਹੈ। ਇਸ ਲਈ ਬਿੱਟੂ ਕੱਲ੍ਹ ਹੀ ਨਾਮਜ਼ਦਗੀ ਦਾਖਲ ਕਰਨਗੇ। ਇਸ ਤੋਂ ਪਹਿਲਾਂ ਉਹ ਹਰਿਆਣੇ ਦੇ ਚੋਣ ਲੜਨ ਦੇ ਅਟਕਲਾਂ ਲਗਾਈਆਂ ਜਾ ਰਹੀਆਂ ਸੀ, ਪਰ ਉੱਥੋਂ ਉਹਨਾਂ ਨੇ ਕਿਸੇ ਹੋਰ ਨੂੰ, ਮਤਲਬ ਭਾਜਪਾ ਨੇ ਆਪਣੇ ਵੱਲੋਂ ਕਿਸੇ ਹੋਰ ਨੂੰ ਇਲੈਕਟ ਕਰ ਦਿੱਤਾ ਹੈਗਾ। ਇੱਕ ਫੀਮੇਲ ਨੇ, ਮੈंने ਨਾਮ ਨਹੀਂ ਚੇਤਾ, ਉਹ ਕਾਂਗਰਸ ਛੱਡ ਕੇ ਭਾਜਪਾ ਸ਼ਾਮਿਲ ਹੋਈ ਨੇ ਤੇ ਉਹਨਾਂ ਨੂੰ ਉੱਥੋਂ ਇਲੈਕਟ ਕਰਵਾਇਆ ਜਾ ਰਿਹਾ। ਆਪਣੇ ਲਈ ਇੰਪੋਰਟੈਂਟ ਹੈ ਇਹਦੇ ਲਈ ਕਨਸਟੀਟਿਊਸ਼ਨ ਦੇ ਵਿੱਚ, ਸੰਵਿਧਾਨ ਦੇ ਵਿੱਚ ਕੀ ਪ੍ਰਾਵਧਾਨ ਨੇ, that is the most important part. ਸੰਵਿਧਾਨਿਕ ਵਿਵਸਥਾਵਾਂ ਕੀ ਨੇ? ਧਾਰਾ ਯਾਨੀ ਆਰਟੀਕਲ ਕਹਿ ਲੈਂਦੇ ਯਾਰ, ਹੈ ਨਾ, Article 75 clause 5 and Article 164 clause 4 ਵਿੱਚ ਇਹ ਕਿਹਾ ਗਿਆ ਕਿ ਜਿਹੜਾ ਮੰਤਰੀ ਲਗਾਤਾਰ 6 ਮਹੀਨੇ ਦੀ ਕਿਸੇ ਵੀ ਮਿਆਦ ਲਈ ਕ੍ਰਮਵਾਰ ਸੰਸਦ ਜਾਂ ਰਾਜ ਵਿਧਾਨ ਸਭਾ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੈ, ਉਸ ਦੀ ਮਿਆਦ ਦੀ ਸਮਾਪਤੀ ਹੋ ਜਾਂਦੀ ਹੈ। ਹੁਣ ਜੇ ਆਪਾਂ ਦੂਜੇ ਸ਼ਬਦਾਂ 'ਚ ਕਹੀਏ, ਦੇਖੋ, ਉਰੇ ਸਿੰਪਲ ਕਿਹਾ ਤਾਂ ਇੰਨਾ ਗਿਆ ਵੀ any person who does not hold a office, ਦੇਖੋ, ਐਨੀ ਇੰਡੀਵਿਜੂਅਲ ਨਹੀਂ ਕਹਿ ਸਕਦੇ, sorry, any minister who does not become part of the, ਚਾਹੇ ਲੋਕ ਸਭਾ ਕਹਿ ਲਓ, ਚਾਹੇ ਵਿਧਾਨ ਸਭਾ ਕਹਿ ਲਓ, ਜਦ ਤੱਕ ਉਹ 6 ਮਹੀਨੇ ਦੇ ਅੰਦਰ ਅੰਦਰ ਉਹਦਾ ਹਿੱਸਾ ਨਹੀਂ ਬਣਦੇ ਤਾਂ ਭਾਈ ਉਹਨਾਂ ਦੇ ਮੰਤਰੀ ਪਦ ਛਿਣ ਜੂਗਾ।
ਜਿਹਨੂੰ ਦੂਜੇ ਸ਼ਬਦਾਂ 'ਚ ਕਹੀਏ ਆਪਾਂ, ਥੋੜਾ ਸ਼ਬਦਾਂ ਦਾ ਫੇਰ ਪਾ ਕੇ ਕਹੀਏ, ਉਹੀ ਗੱਲ ਬਣੀ ਵੀ ਭਾਈ ਕੋਈ ਵੀ ਵਿਅਕਤੀ, ਕਿਸੇ ਨੂੰ ਵੀ ਆਪਾਂ ਸੀਐਮ, ਪੀਐਮ, ਵਿਧਾਨ ਸਭਾ ਆਪਣਾ ਜਾਂ ਯੂਨੀਅਨ ਕੈਬਨਿਟ ਮਿਨਿਸਟਰ ਬਣਾ ਸਕਦੇ ਹਾਂਗੇ, ਬਸ 6 ਮਹੀਨੇ ਦੇ ਅੰਦਰ ਅੰਦਰ ਉਹ ਸਦਨ ਦਾ ਹਿੱਸਾ ਹੋਣਾ ਚਾਹੀਦਾ। ਜੇ ਕੇਂਦਰ 'ਚ ਬਣਾ ਰਹੇ ਹੋ ਤਾਂ ਲੋਕ ਸਭਾ ਜਾਂ ਰਾਜ ਸਭਾ, ਜੇ ਸਟੇਟ 'ਚ ਬਣਾ ਰਹੇ ਹੋ ਤਾਂ ਵਿਧਾਨ ਸਭਾ ਜਾਂ ਵਿਧਾਨ ਪਰਿਸ਼ਦ ਦਾ ਹਿੱਸਾ ਹੋਣਾ ਚਾਹੀਦਾ, ਰਾਈਟ? ਚਲੋ, I hope ਇਹ ਟੌਪਿਕ ਤੁਹਾਨੂੰ ਇੱਥੇ ਕਲੀਅਰ ਹੋ ਗਿਆ ਹੋਣਾ। ਆਪਾਂ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਆਪਣਾ ਖਿਆਲ ਰੱਖੋ, ਖੁਸ਼ ਰਹੋ, ਧੰਨਵਾਦ।